ਜੈ ਬਾਬਾ ਵੱਡਭਾਗ ਸਿੰਘ।
ਸੰਗਤ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਇਹ ਹੈ ਜੀ ਧੌਲੀ ਧਾਰ। ਇੱਥੋਂ ਸੰਗਤਾਂ ਇਸ਼ਨਾਨ ਕਰਕੇ ਭੂਤ ਪ੍ਰੇਤਾਂ ਛੁਟਕਾਰਾ ਪਾਉਂਦੀਆਂ ਨੇ ਤੇ ਸੰਗਤਾਂ ਇਸ਼ਨਾਨ ਕਰਕੇ ਅੱਗੇ ਚਲੀਆਂ ਜਾਂਦੀਆਂ ਨੇ, ਜਿੱਥੇ ਬਾਬਾ ਵੱਡਭਾਗ ਸਿੰਘ ਜੀ ਨੇ ਤਪੱਸਿਆ ਕੀਤੀ ਸੀ, ਜਿਹਨੂੰ ਬੇਰੀ ਸਾਹਿਬ ਵੀ ਕਿਹਾ ਜਾਂਦਾ, ਤਪ ਸਥਾਨ ਹੈ। ਇੱਥੇ ਨਾਹਰ ਸਿੰਘ ਜੀ ਦੀ ਡਿਊਟੀ ਲੱਗੀ ਆ ਬਾਬਾ ਵੱਡਭਾਗ ਸਿੰਘ ਜੀ ਨਾਲ ਬਚਨ ਹੋਈ, ਜਿਹੜੀ ਸੰਗਤ ਨਾਲ ਭੂਤ ਪ੍ਰੇਤ ਬੁਰੀਆਂ ਆਤਮਾ ਆਉਂਦੀਆਂ ਨੇ ਤੇ ਜੋ ਵੀ ਇਨਸਾਨ ਇੱਥੇ ਆ ਕੇ ਇਸ਼ਨਾਨ ਕਰਦਾ, ਉਹ ਸਾਰੀ ਆਤਮਾ ਇੱਥੇ ਹੀ ਰਹਿ ਜਾਂਦੀਆਂ ਨੇ। ਤੇ ਅੱਗੇ ਚੱਲਦੇ ਹਾਂ ਆਪਾਂ ਤਪ ਸਥਾਨ ਬਾਬਾ ਵੱਡਭਾਗ ਸਿੰਘ ਜੀ ਬੇਰੀ ਸਾਹਿਬ, ਜਿਹੜਾ ਉਹਨਾਂ ਦਾ ਤਪ ਸਥਾਨ, ਉੱਥੇ ਚੱਲਦੇ ਹਾਂ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਸੰਗਤ ਜੀ ਦਾ ਬਹੁਤ ਬਹੁਤ ਜੁੜਨ ਵਾਸਤੇ। ਜੈ ਬਾਬਾ ਵੱਡਭਾਗ ਸਿੰਘ, ਜੈ ਬਾਬਾ ਨਾਹਰ ਸਿੰਘ ਜੀ।
ਸੰਗਤ ਜੀ, ਆਹ ਦੇਖੋ ਵੀਰ ਖੜੇ ਆ, ਇਹਨਾਂ ਕੋਲੇ ਢੋਲ ਹੁੰਦੇ ਆ। ਇਹ ਵੀ ਆਸ ਰੱਖਦੇ ਆ ਵੀ ਸੰਗਤਾਂ ਦੀਆਂ ਕੋਈ ਸੁੱਖਣਾ ਪੂਰੀਆਂ ਹੋਣ ਤਾਂ ਇਹਨਾਂ ਨੂੰ ਕੋਈ ਲੈ ਕੇ ਜਾਊਗਾ, ਕਿਉਂਕਿ ਸੰਗਤਾਂ ਇੱਥੇ ਬਹੁਤ ਹੀ ਧੂਮ ਧੜੱਕੇ ਨਾਲ ਆਉਂਦੀਆਂ ਨੇ ਤੇ ਬਾਬਾ ਜੀ ਦੇ ਦਰਸ਼ਨ ਕਰਦੇ ਨੇ ਤੇ ਇਹਨਾਂ ਨੂੰ ਬੁੱਕ ਕਰਾ ਕੇ ਨਾਲ ਲੈ ਕੇ ਜਾਂਦੀਆਂ ਨੇ। ਇਸ ਲਈ ਇਹ ਵੀ ਅਰਦਾਸ ਕਰਦੇ ਨੇ ਵੀ ਲੋਕਾਂ ਦੀ ਉਰੇ ਆਏ ਦੀਆਂ ਸੁੱਖਣਾ ਪੂਰੀਆਂ ਹੋਣ। ਜੈ ਬਾਬਾ ਵੱਡਭਾਗ ਸਿੰਘ ਜੀ। ਇਹ ਬਾਬਾ ਜੀ ਦਾ ਇਤਿਹਾਸ ਹੈ, ਉਹਦੇ ਬਾਰੇ ਤੁਹਾਨੂੰ ਥੋੜ੍ਹੀ ਜਾਣਕਾਰੀ ਦਿੰਦੇ ਆ ਜੀ।
ਇਸ ਸਥਾਨ ਤੇ ਬਾਬਾ ਜੀ ਨੇ ਤਪ ਕੀਤਾ ਜੀ 1745 ਤੋਂ 1762 ਤੱਕ। 17 ਸਾਲ 6 ਮਹੀਨੇ ਬਾਬਾ ਜੀ ਨੇ ਘੋਰ ਤਪ ਕੀਤਾ ਜੀ। ਇੱਥੇ ਸਥਾਨ ਬਣੇ ਹੋਏ ਹੈ, ਬਾਬਾ ਜੀ ਦਾ ਤਪ ਸਥਾਨ ਬਣਿਆ ਹੋਇਆ, ਬੀਬੀ ਭਾਨੀ ਜੀ ਦਾ ਬਣਿਆ ਹੋਇਆ, ਮਾਤਾ ਰਾਜ ਕੌਰ ਜੀ ਦਾ ਸਥਾਨ ਬਣਿਆ ਹੋਇਆ ਜੀ। ਇੱਥੇ ਤਪ ਸਥਾਨ ਕਿਹਾ ਜਾਂਦਾ ਇਹਨੂੰ ਤੇ ਤੁਸੀਂ ਸੰਗਤ ਜੀ ਆਪ ਵੀ ਇਸ ਨੂੰ ਪੜ੍ਹ ਸਕਦੇ ਹੋ। ਜੈ ਬਾਬਾ ਵੱਡਭਾਗ ਸਿੰਘ, ਜੈ ਬਾਬਾ ਨਾਹਰ ਸਿੰਘ ਜੀ। ਆਹ ਦੇਖੋ ਜੀ, ਕਿਸੇ ਹੋਰ ਸੰਗਤ ਨੇ ਇਹਨਾਂ ਨੂੰ ਬੁੱਕ ਕੀਤਾ ਹੋਇਆ ਹੈ। ਬਾਈ ਜੀ ਵੀ ਖੁਸ਼ੀ ਦੇ ਵਿੱਚ ਪੂਰਾ ਵਧੀਆ ਬੈਂਡ ਬਾਜਾ ਵਜਾ ਰਹੇ ਨੇ। ਤੇ ਇੱਥੇ ਨਾਲ ਹੀ ਪਾਰਕਿੰਗ ਦਾ ਸਿਸਟਮ ਵੀ ਬਣਿਆ ਹੋਇਆ ਜੀ। ਸੰਗਤ ਆਪਣੀਆਂ ਗੱਡੀਆਂ, ਮੋਟਰਸਾਈਕਲ, ਗੱਡੀਆਂ ਖੜ੍ਹਾ ਸਕਦੇ ਆ। ਸੰਗਤ ਜੀ, ਜੋੜਾ ਘਰ ਹੈ। ਜੋੜੇ ਘਰ ਦੇ ਨਾਲ ਹੀ ਕੁਛ ਦੁਕਾਨਾਂ ਬਣੀਆਂ ਹੋਈਆਂ ਨੇ, ਜਿੱਥੋਂ ਸੰਗਤ ਆਪਦਾ ਧੂਫ, ਪ੍ਰਸ਼ਾਦ, ਘੀ ਵਗੈਰਾ ਲੈਂਦੀਆਂ ਨੇ। ਤੇ ਇਹ ਬਾਬਾ ਜੀ ਦਾ ਤਪ ਸਥਾਨ ਹੈ ਤੇ ਨਾਲ ਹੀ ਕਰਦੇ ਹਾਂ ਦਰਸ਼ਨ। ਤੇ ਸਭ ਤੋਂ ਪਹਿਲਾਂ ਅਸੀਂ ਭੋਗ ਲਿਆ, ਘਿਓ ਲਿਆ ਜੋਤ ਵਿੱਚ ਪਾਉਣ ਵਾਸਤੇ। ਤੇ ਉਸ ਤੋਂ ਬਾਅਦ ਅੱਗੇ ਵਧਦੇ ਹੋਏ ਇਹ ਤਪ ਸਥਾਨ ਬਾਬਾ ਵੱਡਭਾਗ ਸਿੰਘ ਜੀ ਦਾ ਲਿਖਿਆ ਵੀ ਹੋਇਆ ਜੀ। ਚਲੋ ਅੱਗੇ ਚੱਲਦੇ ਹਾਂ ਜੀ। ਇਹ ਤਪ ਸਥਾਨ ਬਣਿਆ ਹੋਇਆ ਜੀ ਬੀਬੀ ਭਾਨੀ ਜੀ, ਜੋ ਬਾਬਾ ਜੀ ਦੇ ਭੈਣ ਸਨ। ਕਰੋ ਦਰਸ਼ਨ ਜੀ, ਬੀਬੀ ਭਾਨੀ ਜੀ ਦਾ ਤਪ ਸਥਾਨ ਹੈ ਜੀ। ਤੇ ਦੇਖੋ ਸੰਗਤਾਂ ਆ ਰਹੀਆਂ ਨੇ ਦੂਰੋਂ ਦੂਰੋਂ। ਸੰਗਤਾਂ ਦਰਸ਼ਨ ਮੇਲਾ ਕਰਨ ਲਈ ਆ ਰਹੀਆਂ ਨੇ ਜੀ ਦੂਰ ਦੂਰ ਤੋਂ। ਤੇ ਸਥਾਨ ਬਣੇ ਹੋਏ ਨੇ ਜੀ ਉੱਪਰ। ਤੇ ਸੰਗਤ ਬੈਠੀ ਹੈ ਜੀ ਗੁਰੂ ਦੇ ਚਰਨਾਂ ਦੇ ਵਿੱਚ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਥੇ ਪ੍ਰਕਾਸ਼ ਨੇ ਜੀ। ਸੰਗਤਾਂ ਆਉਂਦੀਆਂ ਨੇ, ਮੱਥਾ ਟੇਕਦੇ ਨੇ, ਅਰਦਾਸਾਂ ਕਰਦੇ ਨੇ ਤੇ ਮਨ ਦੀਆਂ ਮੁਰਾਦਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ ਜੀ ਇੱਥੇ। ਤੇ ਉੱਪਰ ਜਾ ਰਹੇ ਹਾਂ ਜੀ ਅਸੀਂ ਹੁਣ। ਇੱਥੇ ਬਾਬਾ ਜੀ ਦਾ ਸਰੂਪ ਹੈ ਜੀ, ਫੋਟੋ ਲੱਗੀ ਹੋਈ ਹੈ। ਇੱਥੇ ਚੀਚੀ ਵਗੈਰਾ ਲਾਉਣੀ ਪੈਂਦੀ ਹੈ ਜੀ, ਕਿਸੇ ਕਰਮ ਵਾਲੇ ਦੀ ਚੀਚੀ ਲੱਗਦੀ ਹੈ ਜੀ ਇੱਥੇ। ਤੇ ਪਹਾੜੀ ਦਾ ਦ੍ਰਿਸ਼ ਹੈ ਜੀ।
ਇਹ ਬਾਬਾ ਜੀ ਬਾਲ ਅਵਸਥਾ ਦੇ ਵਿੱਚ ਨੇ, ਛੋਟੇ ਬੱਚੇ ਨੇ ਤੇ ਉਹਨਾਂ ਦੇ ਸਾਥੀ ਨੇ ਮਾਤਾ ਜੀ ਰਾਜ ਕੌਰ, ਬਾਬਾ ਵੱਡਭਾਗ ਸਿੰਘ ਦੀ ਮਾਤਾ ਜੀ ਨੇ, ਉਹ ਉਹਨਾਂ ਨੂੰ ਲੱਡੂ ਵੰਡਦੇ ਹੋਏ ਜੀ ਉਹ ਦਿਖਾਇਆ ਹੋਇਆ ਇੱਥੇ। ਤੇ ਬਾਬਾ ਜੀ ਪਹਾੜੀਆਂ ਦੇ ਵਿੱਚ ਆਏ ਹੋਏ ਨੇ, ਜੋ ਸਥਾਨ ਬਣਿਆ ਉੱਥੇ ਦਾ ਦ੍ਰਿਸ਼ ਦਿਖਾਇਆ ਹੋਇਆ ਹੈ। ਤੇ ਇਹ ਪਹਾੜੀਆਂ ਨੇ ਜੀ, ਆਹ ਦੇਖੋ ਜੀ ਪਹਾੜੀ ਦਾ ਦ੍ਰਿਸ਼, ਕਰੋ ਦਰਸ਼ਨ ਜੀ। ਤੇ ਉਹ ਸਾਹਮਣੇ ਸਥਾਨ ਬਣਿਆ ਹੈ ਜੀ ਬੇਰੀ ਸਾਹਿਬ ਜੀ, ਜਿਹਦੀ ਆਪਾਂ ਵਾਰ-ਵਾਰ ਗੱਲ ਕਰ ਰਹੇ ਹਾਂ। ਹੁਣ ਉੱਥੇ ਵੀ ਜਾਵਾਂਗੇ ਜੀ ਆਪਾਂ ਇਸ ਤੋਂ ਬਾਅਦ। ਇਹ ਸੰਗਤਾਂ ਆ ਵੀ ਰਹੀਆਂ ਨੇ, ਜਾ ਵੀ ਰਹੀਆਂ ਨੇ ਜੀ। ਤੇ ਇਹ ਖੜਾਵਾਂ ਨੇ ਜੀ, ਕਰੋ ਦਰਸ਼ਨ ਇਹਨਾਂ ਦੇ ਵੀ। ਇਹ ਲੰਗਰ ਹਾਲ ਬਣਿਆ ਹੋਇਆ ਜੀ ਸੰਗਤ ਵਾਸਤੇ। ਸੰਗਤ ਇੱਥੇ ਪ੍ਰਸ਼ਾਦਾ ਚਾਹ ਪਾਣੀ ਛਕਦੀਆਂ ਨੇ ਆ ਕੇ ਜੀ। ਤੇ ਇਹ ਉਹ ਤਪ ਸਥਾਨ ਆ ਜੀ ਜਿੱਥੇ ਆਪਾਂ ਜਾਣਾ। ਦੇਖੋ ਸੰਗਤ ਕਿੰਨੀ ਖੁਸ਼ੀ ਦੇ ਵਿੱਚ ਢੋਲ ਧਮੱਕੇ ਨਾਲ ਆ ਰਹੀ ਹੈ ਜੀ, ਪੂਰਾ ਜਥਾ ਆ ਰਿਹਾ ਜੀ। ਇਹਨਾਂ ਦੇ ਕੋਈ ਸੁੱਖ ਪੂਰੀ ਹੋਈ ਹੈ ਤਾਂ ਹੀ ਸੰਗਤ ਆ ਰਹੀ ਹੈ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਜਥੇ ਦੇ ਵਿੱਚ ਪੂਰਨਮਾਸੀ ਨੂੰ। ਇਹ ਬਾਈ ਵੀ ਬੁੱਕ ਕਰਾਏ ਨੇ, ਇਹ ਵੀ ਖੁਸ਼ੀ ਦਿਖਾਈ ਦੇ ਰਹੀ ਹੈ ਇਹਨਾਂ ਨੂੰ ਵੀ। ਆਹ ਵੀ ਸੰਗਤ ਬਹੁਤ ਖੁਸ਼ ਹੋ ਰਹੀ ਆ। ਇਹ ਲੰਗਰ ਹਾਲ ਹੈ ਜੀ ਇੱਥੇ, ਤੁਸੀਂ ਸ਼ਰਧਾ ਦੇ ਮੁਤਾਬਕ ਜੋ ਇੱਛਾ ਹੋ ਤਾਂ ਦਾਨ ਕਰ ਸਕਦੇ ਹੋ ਇੱਥੇ ਆ ਕੇ। ਸ਼ਰਧਾ ਦੇ ਮੁਤਾਬਕ ਅਸੀਂ ਵੀ ਕੁਛ ਦਾਨ ਕੀਤਾ ਇੱਥੇ, ਦਾਲਾਂ ਵਗੈਰਾ ਕਰ ਸਕਦੇ ਹੋ। ਇਹ ਹੈ ਜੀ ਉਹ ਬੇਰੀ ਜਿਹਦੀ ਤੁਹਾਨੂੰ ਵਾਰ-ਵਾਰ ਗੱਲ ਕਰ ਰਹੇ। ਤੇ ਕਰੋ ਦਰਸ਼ਨ ਜੀ, ਯੁੱਗਾਂ ਤੋਂ ਇਹ ਬੇਰੀ ਖੜ੍ਹੀ ਹੈ ਹਰੀ ਭਰੀ ਜੀ। ਇਹ ਬੇਰੀ ਦੇ ਕਰੋ ਦਰਸ਼ਨ ਜੀ। ਜੈ ਬਾਬਾ ਵੱਡਭਾਗ ਸਿੰਘ, ਜੈ ਵੀਰ ਨਾਹਰ ਸਿੰਘ। ਪਹਿਲਾਂ ਵੀਰ ਨਾਹਰ ਸਿੰਘ ਇੱਥੇ ਰਹਿੰਦਾ ਸੀਗਾ ਜੀ। ਇਹ ਬੀਬੀ ਭਾਨੀ ਜੀ ਦਾ ਸਮਾਧ ਬਣੀ ਹੋਈ ਹੈ ਤੇ ਨਾਲ ਹੀ ਮਾਤਾ ਰਾਜ ਕੌਰ ਦੀ ਬਣੀ ਹੋਈ ਹੈ ਜੀ ਸਮਾਧ, ਜੋ ਬਾਬਾ ਜੀ ਦੇ ਮਾਤਾ ਜੀ ਸਨ। ਇਹ ਬੇਰੀ ਹੈ ਜੀ, ਕਰੋ ਦਰਸ਼ਨ ਜੀ। ਇਹ ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ। ਸੰਗਤ ਬੈਠੀ ਆਰਾਮ ਨਾਲ ਮੱਥਾ ਟੇਕ ਕੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਰਹੀਆਂ ਨੇ। ਸੰਗਤ ਇੱਥੇ ਬੈਠ ਕੇ ਅਰਦਾਸ ਕਰਦੀਆਂ ਨੇ। ਕਰੋ ਜੀ ਸੰਗਤ ਜੀ ਦਰਸ਼ਨ। ਸੰਗਤ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰ ਦਿਓ। ਤੇ ਇਹ ਭਾਗ ਤੀਸਰਾ ਸੀ, ਅਗਲਾ ਚੌਥੇ ਭਾਗ ਦੇ ਵਿੱਚ ਮਿਲਦੇ ਹਾਂ ਜੀ। ਬਾਬਾ ਵੱਡਭਾਗ ਸਿੰਘ ਦਾ ਚੌਥਾ ਭਾਗ ਲੈ ਕੇ ਆ ਰਹੇ ਹਾਂ। ਤੇ।